ਜਿਸ ਮੈਂ ਅੰਮ੍ਰਿਤ ਗਿਆਨ ਹੈ, ਮਾਨਕ ਭਗਤ ਵੈਰਾਗ। ਗੁਰੂ ਗ੍ਰੰਥ ਸਾਹਿਬ ਉਦਦ ਬੰਦੋ ਕਰ ਅਨੁਰਾਗ।
ਕਰ ਅਨੁਰਾਗ
ਸ੍ਰੀ ਗੁਰ ਸ਼ਬਦ ਕਮਾਏ ਜਿਨ ਜੀਤੇ ਪੰਚ ਵਿਕਾਰ। ਤਿਨ ਸੰਤਨ ਕੋ ਬੰਦਨਾ ਸਿਰ ਚਰਨਨ ਪਰ ਧਾਰ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਾਪ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਛਪੈ ਛੰਦ ਤੁਐ ਪ੍ਰਸਾਦ। ਚੱਕਰ ਚਹਿਨ ਅਰ ਬਰਨ ਜਾਤ ਅਰ ਪਾਤ ਨਹਿਨ ਜਹੇ, ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨ ਸਕਤ ਕਹੇ। ਅਚਲ ਮੂਰਤ ਅਨੁਭਉ ਪ੍ਰਕਾਸ਼ ਅਮਿਤੋਜ ਕਹਿ ਜੈ, ਕੋਟ ਇੰਦਰ ਇੰਦਰਾਣ ਸਾਹਿ ਸਾਹਾਨ ਗਣਜੈ। ਤੇਰੇ ਭਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬਨ ਤ੍ਰਿਣ ਕਹਤ, ਤੋਇ ਸਰਬ ਨਾਮ ਕਥੈ ਕਵਨ ਕਰਮ ਨਾਮ ਵਰਨਤ ਸੁਮਤ। ਤੇਰੇ ਭਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬਨ ਤ੍ਰਿਣ ਕਹਤ, ਤੋਇ ਸਰਬ ਨਾਮ ਕਥੈ ਕਵਨ ਕਰਮ ਨਾਮ ਵਰਨਤ ਸੁਮਤ। ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਪੁੱਤਰਾਂ ਦੇ ਦਾਨੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਸਥਿਤ ਹਨ। ਸੰਗਤਾਂ ਨੂੰ ਸ਼ਾਸਤਰ ਵਿੱਦਿਆ ਦੁਆਰਾ ਤੇ ਬ੍ਰਹਮ ਵਿੱਦਿਆ ਦੁਆਰਾ ਨਿਹਾਲ ਕਰ ਰਹੇ ਹਨ। ਸਤਿਗੁਰੂ ਜੀ ਦੇ ਚਰਨਾਂ ਵਿੱਚ ਕਾਂਸੀ ਰਾਮ ਨਾਮੇ ਕਾਂਸੀ ਦੇ ਵਿੱਚੋਂ ਇੱਕ ਪੰਡਤ ਆਇਆ ਹੈ। ਉਸ ਨੇ ਆ ਕੇ ਹਜ਼ੂਰ ਦੇ ਪਾਸ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਆਪ ਜੀ ਨੇ ਪਹਿਲੇ ਸਰੂਪ ਵਿੱਚ, ਪਹਿਲੇ ਸਰੂਪ ਤੋਂ ਲੈ ਕੇ ਨੌਵੇਂ ਸਰੂਪ ਤੱਕ ਸ਼ਾਂਤਮਈ ਢੰਗ ਦੇ ਨਾਲ ਬਖਸ਼ਿਸ਼ ਕੀਤੀ ਹੈ ਤੇ ਗੁਰਬਾਣੀ ਦੁਆਰਾ ਵੀ ਆਪ ਜੀ ਨੇ ਸ਼ਾਂਤ ਰਸ ਨੂੰ ਇਹ ਬਹੁਤਾ ਜ਼ਿਆਦਾ ਕਥਨ ਕੀਤਾ ਹੈ। ਕੋਈ ਐਸਾ ਬਖਸ਼ਿਸ਼ ਕਰੋ ਕਿ ਜਿਸ ਦੁਆਰਾ ਵੀਰ ਰਸ ਜਾਗਰਤ ਹੋਵੇ। ਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਨੇ ਉਸ ਕਾਂਸੀ ਰਾਮ ਨਾਮੇ ਪੰਡਤ ਦੀ ਬੇਨਤੀ ਨੂੰ ਸੁਣ ਕੇ ਕਿਹਾ ਕਿ ਗੁਰਮੁਖੋ, ਜਿਸ ਤਰ੍ਹਾਂ ਅਸੀਂ ਪਹਿਲੇ ਸਰੂਪ ਵਿੱਚ ਅਕਾਲ ਪੁਰਖ ਦੇ ਸਨਮੁਖ ਜਪਜੀ ਸਾਹਿਬ ਉਚਾਰਿਆ ਹੈ, ਇਸੇ ਤਰ੍ਹਾਂ ਹੀ ਅਕਾਲ ਪੁਰਖ ਦੇ ਸਨਮੁਖ ਇਹ ਸ੍ਰੀ ਜਾਪ ਸਾਹਿਬ ਉਚਾਰਨ ਕੀਤਾ ਹੈ। ਸੋ ਸੁਣ ਕੇ ਉਸਨੇ ਬੇਨਤੀ ਕੀਤੀ ਜੀ ਆਪ ਅਰਥ ਸਮਝਾਵੋ। ਸੱਚੇ ਪਾਤਸ਼ਾਹ ਨੇ ਉਸਦੀ ਬੇਨਤੀ ਨੂੰ ਪ੍ਰਵਾਨ ਕਰਕੇ ਪੰਜੇ ਪਿਆਰੇ ਅਤੇ ਪੰਜੇ ਮੁਕਤੇ ਤੇ ਭਾਈ ਮੋਹਰ ਸਿੰਘ ਜੀ ਲਖਾਰੀ, ਇੱਕ ਸਿੱਖ ਇਹਨਾਂ ਨਾਲ ਹੋਰ ਸੀ, ਇਹਨਾਂ ਬਾਰਾਂ ਸਿੰਘਾਂ ਦੇ ਸਮੇਤ ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਨੇ ਸੰਗਤ ਦੇ ਵਿੱਚ ਉਸ ਕਾਂਸੀ ਰਾਮ ਨਾਮੇ ਪੰਡਤ ਦੀ ਬੇਨਤੀ ਸੁਣ ਕੇ ਅਰਥ ਆਰੰਭ ਕੀਤੇ ਹਨ। ਸੋ ਸ੍ਰੀ ਜਾਪ ਸਾਹਿਬ ਜੀ ਦੇ ਅਰਥ ਅਨੰਦਪੁਰ ਸਾਹਿਬ ਵਿਖੇ ਹੋਏ ਹਨ। ਬਾਕੀ ਸਾਰੇ ਅਰਥ ਸਤਿਗੁਰੂ ਸੱਚੇ ਪਾਤਸ਼ਾਹ ਸੱਚਖੰਡ ਸ੍ਰੀ ਹਜੂਰ ਸਾਹਿਬ ਵਿਖੇ ਜਾ ਕੇ ਸੰਗਤਾਂ ਨੂੰ ਸੁਣਾਏ ਹਨ। ਬਾਬਾ ਮਨੀ ਸਿੰਘ ਸਾਹਿਬ ਜੀ ਆਦਿਕ ਗੁਰਸਿੱਖ ਜੋ ਨਾਲ ਸਨ, ਉਹਨਾਂ ਨੂੰ ਨਾਲ ਰੱਖ ਕੇ ਚੌਦਾਂ ਮਹੀਨੇ ਸਤਿਗੁਰੂ ਜੀ ਉੱਥੇ ਰਹੇ ਹਨ ਸ੍ਰੀ ਹਜੂਰ ਸਾਹਿਬ ਵਿਖੇ, ਜੋ ਇਸ ਵੇਲੇ ਬਾਬਾ ਨਿਧਾਨ ਸਿੰਘ ਸਾਹਿਬ ਜੀ ਦੇ ਨਾਂ ਉੱਪਰ ਲੰਗਰ ਪ੍ਰਚਲਿਤ ਹੈ, ਉਸ ਜਗ੍ਹਾ ਸਤਿਗੁਰੂ ਜੀ ਨੇ ਆਪਣਾ ਆਸਣ ਰੱਖਿਆ ਸੀ। ਉੱਥੇ ਰਹਿ ਕੇ ਚੌਦਾਂ ਮਹੀਨਿਆਂ ਦੇ ਵਿੱਚ ਦਸਮ ਦੀ ਬਾਣੀ ਦੇ ਅਰਥ ਪੜ੍ਹਾਏ ਹਨ। ਸੋ ਇਸ ਦੇ ਵਿੱਚ ਜਾਪ ਸਾਹਿਬ ਦੇ ਵਿੱਚ ਸਾਰੀਆਂ ਹੀ ਭਾਸ਼ਾ ਆਉਣਗੀਆਂ, ਅਰਬੀ, ਫਾਰਸੀ, ਗੁਰਮੁਖੀ, ਸੋ ਇਸੇ ਤਰ੍ਹਾਂ ਹਿੰਦੀ ਆਦਿਕ ਵੀ, ਉਰਦੂ ਵੀ। ਸੋ ਇੱਕੇ ਥਾਂ ਹੀ ਸੱਚੇ ਪਾਤਸ਼ਾਹ ਜੀ ਨੇ ਸੋ ਇਕੱਤਰ ਕੀਤੀਆਂ ਹਨ। ਜਿਸ ਜਿਸ ਤਰੀਕੇ ਦੇ ਨਾਲ ਸਮੇਂ ਸਮੇਂ ਮੁਤਾਬਕ ਲੋੜ ਸਮਝੀ ਹੈ, ਉਸੇ ਤਰ੍ਹਾਂ ਸਤਿਗੁਰੂ ਜੀ ਨੇ ਇਹ ਸ਼ਬਦ ਉਚਾਰਨ ਕੀਤੇ ਹਨ।
ਸਾਡੇ ਹਰ ਵੇਲੇ ਇਹ ਹਿਰਦੇ ਚ ਵੜਿਆ ਰਹਿੰਦਾ, ਹਿੰਦੂ ਸਾਡੇ ਵੱਡੇ ਭਾਈ, ਹਿੰਦੂ ਸਾਡੇ ਵੱਡੇ ਭਾਈ। ਉਹ ਕਹਿੰਦਾ ਪੂਰਾ ਤੋਲਿਓ, ਕਹਿੰਦਾ ਫੜੇ ਨਾ ਜੜੀ। ਐਸੀ ਹਾਲਤ ਹੈ। ਸਤਿਗੁਰੂ ਨੇ ਸੀਸ ਦੇ ਦਿੱਤਾ, ਤਿਲਕ ਜਿੰਦ ਦੀ ਰਾਖੀ ਕੀਤੀ ਹੈ। ਦਸਵੇਂ ਪਾਤਸ਼ਾਹ ਆਪਣੀ ਰਚਨਾ ਤੋਂ ਉਚਾਰ ਕੇ ਆਪਣੀ ਕਲਮ ਨਾਲ ਲਿਖ ਰਹੇ ਹੈ। ਪਰ ਸਾਡੇ ਅੱਜ ਫੇਰ ਵੀ ਕਿਹਾ ਜਾ ਰਿਹਾ ਇਹ ਸਾਡੇ ਵੱਡੇ ਭਾਈ ਹੈ, ਤੇ ਉਹ ਕਹਿੰਦੇ ਜਿਹੜੇ ਸਿੱਖ ਹੈ ਇਹ ਹਿੰਦੂਆਂ ਦੀ ਇੱਕ ਫੌਜ ਹੈ, ਇਹ ਹਿੰਦੂਆਂ ਦਾ ਇੱਕ ਅੰਗ ਹੈ। ਕਿੰਨਾ ਪਰਦਾ ਪੈ ਚੁੱਕਿਆ ਖਾਲਸਾ ਜੀ। ਖਾਲਸੇ ਬਾਰੇ ਤਾਂ ਬਚਨ ਕਹਿ ਦਿੱਤੇ, ਜਦ ਖਾਲਸਾ ਜਬ ਦਾ ਖਾਲਸਾ ਰਹੇ ਨਿਆਰਾ।
ਸਭ ਲੱਖ ਤੇਜ ਦਿਓ ਮੈਂ ਸਾਰਾ ਜਾਵੇਗਾ ਵਿਪਰਨ ਕੀ ਰੀਤ। ਵਿਪਰਨਾ ਪੰਡਤ ਦਾ, ਬਾਹਮਣ ਦਾ। ਬਾਹਮਣ ਕਹਿੰਦੇ ਸਾਡਾ ਅੰਗ ਹੈ, ਤੇ ਮਹਾਰਾਜ ਕਹਿੰਦੇ ਜਦੋਂ ਪੰਡਤਾਂ ਵਾਲੀ ਰੀਤੀ ਗ੍ਰਹਿਣ ਕਰ ਲੇਗਾ ਖਾਲਸਾ, ਮੈਂ ਨਾ ਕਰੋ ਇਨਕੀ ਪ੍ਰਤੀਤ, ਮੈਂ ਇਹਦਾ ਖਾਲਸਾ ਦਾ ਯਕੀਨ ਹੀ ਨਹੀਂ ਕਰਾਂਗਾ। ਇਸੇ ਵਾਸਤੇ ਲੱਤਾਂ ਪੈ ਰਹੀਆਂ। ਸਤਿਗੁਰੂ ਜੀ ਕਹਿੰਦੇ ਹਨ,
ਤਿਲਕ ਜੰਜੂ ਰਾਖਾ ਪ੍ਰਭ ਸਾਂਕਾ,
ਤਿਲਕ ਤੇ ਜੰਜੂ ਤਿੰਨਾਂ ਦਾ ਰੱਖਣਾ ਕੀਤਾ ਹੈ। ਸਤਿਗੁਰੂ ਵੀ ਤਿਲਕ ਲਾਉਂਦੇ ਆ, ਤਿਲਕ ਲਾਟ ਜਾਣਾ ਪਰ ਏਕ। ਗੁਰੂ ਕਹਿੰਦੇ ਤਿਲਕ ਪਹਿਲੇ ਹੈ। ਮੈਂ ਤਾਂ ਕੋਈ ਖਿਆਲ ਕਰੇ ਕਿ ਗੁਰੂ ਗੁਰੂ ਤਿਲਕ ਦੇ ਧਾਰਨੀ ਨਹੀਂ, ਪਰ ਭਾਈ ਮਸਕ ਲਾਟ ਜਾਣਾ ਪਰ ਏਕ, ਸ਼੍ਰੋਮਣੀ ਪਰਮੇਸ਼ਰ ਨੂੰ ਜਿਹੜਾ ਜਾਣ ਲੈਣਾ, ਇਹੀ ਮੱਥੇ ਤੇ ਤਿਲਕ ਲਾਉਣਾ। ਆ ਕੇਸ ਨਾਲ ਕਸਾ ਕੇ ਮੁੜ ਕੇ ਪਾਣੀ ਨਾਲ ਧੋ ਕੇ ਲੈ ਜਾਣਾ, ਐਸਾ ਤਿਲਕ ਲਾਉਣ ਦੀ ਆਗਿਆ ਨਹੀਂ ਹੈ। ਜਨੇਊ ਕਿਰਪਾਨ ਦਿੱਤੀ ਹੈ, ਜਨੇਊ ਗਿਆਨ ਦਾ ਦਿੱਤਾ ਸਤਿਗੁਰੂ ਗਰੀਬ ਨਵਾਜ਼ ਜੀ ਨੇ। ਆ ਤਾਗਿਆਂ ਵਾਲੇ ਜਨੇਊ ਤੋਂ ਗੁਰੂ ਨੇ ਬਚਾਇਆ ਹੈ, ਜਿਹਦੇ ਨਾਲ ਕੁੰਜੀ ਬੰਨ੍ਹ ਕੇ ਤੁਰੇ ਫਿਰਦੇ ਆ।
ਇਨਾ ਵਡੋ ਕਲੂ ਮਹਿ ਸਾਕਾ।
ਇਹ ਕਲਯੁਗ ਦੇ ਵਿੱਚ ਬੜਾ ਭਾਰੀ ਸ਼ਹੀਦੀ ਦੇਣ ਦਾ ਸਾਕਾ ਕੀਤਾ ਖਾਲਸਾ ਜੀ।
ਸਾਧਨ ਹੇਤ ਸੀ ਜਿਨ ਕਰੀ,
ਇਹ ਮਹਾਤਮਾ ਵਾਸਤੇ ਕੀਤੀ ਆ ਸਤਿਗੁਰੂ ਜੀ ਨੇ।
ਸੀਸ ਦਿਆ ਪਰ ਸੀਨਾ ਉਚਰੀ।
ਸੀਸ ਤਾਂ ਦੇ ਦਿੱਤਾ ਪਰ ਸੀਰ ਹੀ ਉਚਾਰੀ। ਅੱਜ ਦੇ ਤਿਲਕ ਵਾਲਿਆਂ ਕੇ ਚਪੇੜ ਮਾਰਦੀਆਂ, ਡਾਂਡਾ ਮਾਰਦੇ ਆ। ਅਜੇ ਤਾਂ ਖਬਰਾਂ ਦਿੱਤੀਆਂ ਇੱਕ ਦੋ ਚੀਕੀ ਜਾਂਦੇ ਹੋਣੇ।
ਧਰਮ ਹੇ ਸਾਕਾ ਜਿਨ ਕੀਆ,
ਧਰਮ ਹੇਤ ਜਿਸ ਵਾਹਿਗੁਰੂ ਪਰਮੇਸ਼ਰ ਅਕਾਲ ਪੁਰਖ ਦੇ ਸਰਵ ਸਰੂਪ ਨੇ ਸਾਕਾ ਕੀਤਾ ਕੌਂਤਕ।
ਸੀਸ ਦਿਆ ਪਰ ਸਿਰ ਨ ਦੀਆ।
ਸੀਸ ਦੇਤਾ ਪਰ ਸਰਨ ਜਿਹੜਾ ਨਿਸ਼ਚਾ ਸੀ, ਹੱਕ ਸੀ ਧਰਮ ਦਾ, ਉਹ ਪਰਨ ਕੀਤਾ ਸੀ, ਉਹਦਾ ਤਿਆਗ ਨਹੀਂ ਕੀਤਾ ਖਾਲਸਾ ਜੀ। ਅੱਜ ਪਰਨ ਕਰਕੇ ਪੁਨ੍ਹਾ ਪੁਨ੍ਹਾ ਮੁੱਕਰੀ ਜਾਂਦੇ ਸਹੁੰ ਖਾ ਕੇ। ਇੱਕ ਪਾਸੇ ਅਕਾਲ ਤਖਤ ਸਾਹਿਬ ਤੇ ਸਹੁੰ ਖਾਧੀ ਹੈ ਕਿ ਜਿਹੜਾ ਹੁਕਮਨਾਮਾ ਜਾਰੀ ਕੀਤਾ ਨਰਕ ਧਾਰੀਆਂ ਨਾਲ ਨਹੀਂ ਵਰਤਣਾ, ਦੂਜੇ ਪਾਸੇ ਬਾਪੂ ਕਹਿ ਕੇ ਮੇਰੇ ਪੈਰੀ ਪੈਂਦੇ ਫਿਰਦੇ ਆ, ਤਾਂ ਜੋ ਥਾਂ ਥਾਂ ਤੇ ਬਦਨਾਮੀ ਹੁੰਦੀ ਆ।
ਚੌਪਈ ਆ ਮੈਂ ਆਪਣੀ ਕਥਾ ਬਖਾਨੋ,
ਹੁਣ ਸਤਿਗੁਰੂ ਜੀ ਕਹਿੰਦੇ ਜਿਵੇਂ ਅਸੀਂ ਮਾਤ ਲੋਕ ਵਿੱਚ ਆਏ ਹਾਂ, ਉਹ ਸੁਣੋ ਪਿੱਛੇ ਇੰਨਾ ਤਾਂ ਸੁਣਾਇਆ, ਇਹ ਪਤਾ ਲੱਗ ਜਾਵੇ ਕਲਗੀਧਰ ਸੱਚੇ ਪਾਤਸ਼ਾਹ ਜੀ ਕਿਵੇਂ ਦਸਵੇਂ ਸਰੂਪ ਵਿੱਚ ਪ੍ਰਗਟ ਹੋਏ ਹਨ।
ਆ ਮੈਂ ਆਪਣੀ ਕਥਾ ਬਖਾਨੋ।
ਹੁਣ ਭਾਈ ਮੈਂ ਆਪਣੀ ਕਥਾ ਕਹਿੰਦਾ, ਸਤਿਗੁਰੂ ਜੀ ਕਹਿੰਦੇ ਕਹਿ ਕੇ ਦੱਸਦਿਆਂ ਸੁਣੋ ਇਕਾਗਰਤਾ ਨਾਲ।
ਪਰ ਸਾਧਕ ਜੇ ਬਿਦ ਮੋਹਿ ਆਨੋ,
ਜਿਸ ਤਰ੍ਹਾਂ ਤਪੱਸਿਆ ਕਰਦਾ ਹਨ ਸਾਨੂੰ ਬੁਲਾਇਆ,
ਹੇਮਕੁੰਡ ਪਰਬਤ ਹੈ ਜਹਾਂ,
ਜਿੱਥੇ ਭਾਈ ਹੇਮਕੁੰਡ ਬਰਫ਼ ਦਾ ਬਰਫ਼ ਦਾ ਪਹਾੜ ਹੈ,
ਸਪਤ ਸ੍ਰਿੰਗ ਸੋਭਤ ਹੈ ਤਹਾਂ।
ਸੱਤ ਸੱਤ ਸਰੰਗ ਕਿੱਲੇ ਸੋਭਨੀਕਨ ਚੋਟੀਆਂ ਹਨ ਜਿੱਥੇ,
ਸਪਤ ਸ੍ਰਿੰਗ ਤਹ ਨਾਮ ਕਹਾਵਾ,
ਉਹ ਸੱਤ ਸਰੰਗਾ ਚੋਟੀਆਂ ਵਾਲਾ ਕਿੱਲਿਆਂ ਵਾਲਾ ਪਹਾੜ ਕਹਾਉਂਦਾ ਹੈ। ਦਰਸ਼ਨ ਕੀਤੇ ਜਿਹਨਾਂ ਸੰਗਤਾਂ ਨੇ ਉਹਨਾਂ ਨੂੰ ਪਤਾ ਹੈ।
ਪੰਡ ਰਾਜੇ ਜੋਗ ਸਮਾਵਾ।
ਜਿਹੜਾ ਪੰਡੂ ਰਾਜਾ ਸੀ ਉਹਨੇ ਵੀ ਕਹਿੰਦੇ ਉੱਥੇ ਜੋ ਕਮਾਇਆ ਹੈ ਹੇਮਕੁੰਡ ਤੇ।
ਤੈ ਹਮ ਅਧਿਕ ਤਪਸਿਆ ਸਾਧੀ,
ਮਹਾਰਾਜ ਕਹਿੰਦੇ ਉੱਥੇ ਅਸੀਂ ਭਾਈ ਬਹੁਤ ਤਪੱਸਿਆ ਸਾਧਨਾ ਕੀਤੀ ਹੈ। ਕਈ ਅੱਜ ਦੇ ਲੋਕ ਮੰਨਦੇ ਨਹੀਂ, ਸਿੰਘ ਹੋ ਕੇ ਵੀ ਬੇਮੁਖ ਹੋਏ ਬੈਠੇ ਆ।
ਮਹਾਕਾਲ ਕਾਲ ਕਾ ਅਰਾਧੀ।
ਜਿਹੜਾ ਮਹਾਕਾਲ ਹੈ, ਕਾਲ ਦਾ ਵੀ ਕਾਲ ਕਰਨ ਵਾਲਾ ਹੈ, ਉਹਦਾ ਦਾ ਅਰਾਧੀ, ਉਹਦੇ ਅਰਾਧਨਾ ਅਰਾਧੀ ਹੋ ਕੇ ਅਰਾਧਨਾ ਕੀਤੀ ਹੈ। ਤੇ ਕਈ ਇਹ ਪੰਕਤੀ ਪੜ੍ਹਦੇ ਆ, ਕਹਿੰਦੇ ਮਹਾਕਾਲ ਕਾਲ ਕਾ ਆਰਾਧੀ। ਕਹਿੰਦੇ ਕਿ ਮਹਾਕਾਲ ਨੂੰ ਛੱਡ ਕੇ ਕਾਲਕਾ ਨੂੰ ਆਰਾਧਨਾ ਕੀਤਾ। ਉਹ ਕਾਲਕਾ ਨੂੰ ਤਾਂ ਸਿੱਖ ਨਹੀਂ ਆਰਾਧਦਾ, ਗੁਰੂ ਕਿੱਥੋਂ ਆਰਾਧ ਲਵੇਗਾ? ਹੱਥ ਜੋੜ ਕੇ ਤਾਂ ਦੇਵੀ ਨਾਮਦੇਵ ਦੇ ਪੈਰਾਂ ਤੇ ਮੱਥੇ ਟੇਕਦੀ ਫਿਰਦੀ ਹੈ। ਭਗਤ ਕਹਿੰਦਾ ਤੁਮ ਜੋ ਕਹੀਆ ਕਾਲ ਭਵਾਨੀ, ਮੁਕਤੀ ਮੁਕਤੀ ਦਰਿਆ ਕਾ ਛਪਾਨੀ। ਇਸ ਵਾਸਤੇ ਦੇਵੀ ਦੇਵਤਿਆਂ ਨੂੰ ਸਿੱਖ ਨਹੀਂ ਕਦੇ ਵੀ ਮੰਨਦਾ, ਨਾ ਭੂਤਾਂ ਪ੍ਰੇਤਾਂ ਨੂੰ ਕਦੇ ਮੰਨਦਾ। ਸਿੱਖ ਤਾਂ ਛਿੱਤਰ ਨਾਲ ਕੁੱਟ ਕੇ ਭਗਤ ਖੂਹ ਲਵਾ ਲੈਂਦਾ ਰਾਤੇ ਰਾਤੀ। ਇਸ ਵਾਸਤੇ ਗੁਰੂ ਕਿੱਥੇ ਮੰਨਦਾ? ਹਾਂ, ਮਹਾਕਾਲ ਕਾਲ ਕਾ ਆਰਾਧੀ। ਮਹਾਕਾਲ ਜੋ ਪਰਮੇਸ਼ਰ ਹੈ, ਜੋ ਕਾਲ ਦਾ ਵੀ ਕਾਲ ਕਰਨ ਵਾਲਾ ਹੈ, ਉਹਦੇ ਸਰੂਪ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿੰਦੇ ਅਸੀਂ ਤਾਂ ਉਹਦੇ ਆਰਾਧੀ ਹਾਂ ਭਾਈ ਮਹਾਕਾਲ ਦੇ।
ਇਹ ਬਿਧ ਕਰਤ ਤਪਸਿਆ ਭਇਓ,
ਇਹ ਤਰੀਕੇ ਦੇ ਨਾਲ ਤਪੱਸਿਆ ਕਰਦੇ ਆ।
ਵੈਸੇ ਏਕ ਰੂਪ ਹੋਏ ਗਇਓ।
ਅੱਗੇ ਦੋ ਰੂਪ ਸੀ, ਸਰਗੁਣ ਤੇ ਨਿਰਗੁਣ ਵਿੱਚ ਏਕਤਾ ਪ੍ਰਾਪਤ ਹੋ ਗਈ। ਨਿਰਗੁਣ ਆਪ ਸਰਗੁਣ ਕੀ ਹੋਈ, ਕਲਾ ਧਾਰਨ ਸਗਲੀ ਮੋਹੀ।
ਮਹਾਦੇਵ ਅਚੁਤ ਕਹਿਵਾਇਓ,
ਮਹਾਦੇਵ ਕਹਿੰਦਾ ਮੈਂ ਹੀ ਅਗੈੜ ਸਰੂਪ ਹਾਂ, ਮੈਂ ਕਿਤੇ ਆਉਣ ਜਾਣ ਵਾਲਾ ਨਹੀਂ। ਤੇ ਪਤਾ ਉਦੋਂ ਲੱਗੇ ਛਾਲਾਂ ਲੱਗੀਆਂ ਤੇਰੀਆਂ, ਇਹ ਵੀ ਆਪਣੇ ਆਪ ਨੂੰ ਅਗੜ ਮੰਨ ਬੈਠਾ।
ਜਿਸਨੇ ਆਪ ਹੀ ਕੋ ਠਹਿਰਾਇਓ।
ਵਿਸ਼ਨੂੰ ਆਪਣੇ ਆਪ ਨੂੰ ਮੰਨ ਬੈਠਾ ਕਿ ਮੈਂ ਹੀ ਵੱਡਾ ਹਾਂ।
ਬ੍ਰਹਮਾ ਆਪ ਪਾਰ ਬ੍ਰਹਮ ਬਖਾਨਾ,
ਤੇ ਬ੍ਰਹਮਾ ਕਹੇਗਾ ਮੈਂ ਪਰ ਪਾਰ ਬ੍ਰਹਮ ਪਾਪਾ ਪੁੰਨਾਂ ਤੋਂ ਪਰੇ, ਜਿਹਨੇ ਲੜਕੀ ਤੋਂ ਰੋਹਣੀ ਨਾਵੇਂ ਪੁੱਤਰ ਪੈਦਾ ਕਰ ਲਿਆ, ਆਪਣੇ ਆਪ ਨੂੰ ਜੱਤੀ ਕਹਾਉਂਦਾ।
ਸਭ ਕੋ ਪ੍ਰਭੂ ਨ ਕਿਨਹੂ ਜਾਣਾ।
ਪਰ ਪ੍ਰਭ ਭੱਬਾ ਮੁਕਤ ਠੀਕ।
ਪ੍ਰਭ ਸਭ ਕੋ ਪ੍ਰਭੂ ਨ ਕਿਨਹੂ ਜਾਣਾ।
ਪ੍ਰਭ ਜੋ ਰੱਖ ਪਰਮੇਸ਼ਰ ਆ, ਉਹ ਸੁੱਧ ਭੂਮਾ ਰੂਪ ਬ੍ਰਹਮ ਨੂੰ ਕਿਸੇ ਨੇ ਨਹੀਂ ਜਾਣਿਆ।
ਸਭ ਸਾਖੀ ਪ੍ਰਭ ਐਟ ਬਨਾਏ,
ਉਦੋਂ ਸਾਖੀ ਗਵਾਹ ਜਿਹੜੇ ਅਸੀਂ ਅੱਠ ਬਣਾ ਦਿੱਤੇ, ਉਹਨਾਂ ਦੀ ਗਿਣਤੀ ਵੀ ਕੁਝ ਕੁ ਦੱਸਦੇ ਅੱਗੇ।
ਸਾਖ ਨਿਮਿਤ ਦੇ ਤੇ ਠਹਿਰਾਏ।
ਸਾਖ ਸਾਖੀ ਗਵਾਹੀ ਦੇਣ ਦੇ ਵਾਸਤੇ
ਤੇ ਕਹਿ ਕਰੋ ਹਮਾਰੀ ਪੂਜਾ,
ਉਹ ਉੱਥੇ ਆਪੋ ਆਪਣੀ ਪੂਜਾ ਵਿੱਚ ਹੀ ਲੱਗ ਗਏ। ਕੋਈ ਕਹਿੰਦਾ ਮੈਂ ਵੱਡਾ, ਕੋਈ ਕਹਿੰਦਾ ਮੈਂ ਵੱਡਾ, ਮੇਰੀ ਪੂਜਾ ਕਰੋ।
ਹਮ ਤੇ ਠਾਕੁਰ ਅਵਰ ਨ ਦੂਜਾ।
ਸਾਡੇ ਬਿਨਾਂ ਕਹਿੰਦੇ ਠਾਕੁਰ ਉੱਪਰ ਪਾਲਣਾ ਤੇ ਲੈਤਾ ਕਰਨ ਵਾਲਾ ਹੋਰ ਕੋਈ ਨਹੀਂ।
ਪਰਮ ਤਤ ਕੋ ਜਿਨ ਨ ਪਛਾਨਾ,
ਪਰਮ ਤੱਤ ਜੋ ਵੱਡਾ ਪਰਮੇਸ਼ਰ ਆ, ਉਹਨੂੰ ਕਿਸੇ ਨੇ ਨਹੀਂ ਜਾਣਿਆ।
ਤਿਨ ਸੁਰਤ ਨਹੀਂ ਕੋ ਮਾਨਾ।
ਜਿਨ੍ਹਾਂ ਨੇ ਪਰਮੇਸ਼ਰ ਨੂੰ ਨਹੀਂ ਜਾਣਿਆ, ਉਹਨਾਂ ਨੇ ਇਹਨਾਂ ਨੂੰ ਠਾਕੁਰ ਮੰਨ ਲਿਆ। ਕੌਣ ਕੌਣ ਉਹ?
ਕੇਤੇ ਸੂਰ ਚੰਦ ਕਉ ਮਨ,
ਕਈ ਤਾਂ ਸੂਰਜ ਨੂੰ ਪਾਣੀ ਦੇਈ ਜਾਂਦੇ ਆ, ਕਈ ਚੰਦਰਮਾ ਵੱਲ ਨੂੰ ਤੰਦ ਜੇ ਤੋੜੀ ਜਾਂਦੇ ਆ,
ਅਗਨ ਹੋਤਰ ਕਈ ਪਰਮਨ।
ਤੇ ਕਈ ਅਗਨਹੋਤਰੀ ਕਰੀ ਜਾਂਦੇ ਆ, ਅਗਨ ਦਾ ਹਵਨ ਕਰਦੇ ਆ, ਘਿਓ ਦੇ ਪੀਪੇ ਵਿੱਚ ਪਾ ਕੇ ਸਾੜੀ ਜਾਂਦੇ। ਕਈ ਪੁਜਾਰੀਆਂ ਵੀ ਸੁਭਾਅ ਬਣ ਗਿਆ, ਇਹ ਤੀਹ ਤੀਹ ਪੀਪੇ ਲੱਕੜਾਂ ਵਿੱਚੋਂ ਫੜੇ ਜਾਂਦੇ, ਜਿਵੇਂ ਹਜ਼ੂਰ ਸਾਹਿਬ ਫੜੇ ਗਏ ਪਿੱਛੇ ਜੇ।
ਕਿਨਹੂ ਪ੍ਰਭ ਪਾਹਨ ਪਹਿਚਾਨਾ।
ਤੇ ਕਈ ਪੱਥਰ ਨੂੰ ਕਹਿੰਦੇ ਸਾਡਾ ਠਾਕੁਰ ਹੈ, ਪਰਮੇਸ਼ਰ ਦੇ ਪਿਆਰੇ ਨੇ ਤੇਰਾ ਖੰਡਨ ਕਰ ਦਿੱਤਾ, ਵਾਹਿਗੁਰੂ ਨੇ ਵੀ ਕੀਤਾ। ਇਹ ਜੋ ਪਾਥਰ ਕੀ ਪਾਈ ਪਾਏ ਤਿਸ ਕੀ ਘਾਲੇ ਜਾਈ ਜਾਏ। ਸੋ ਮਹਾਰਾਜ ਨੇ ਬਚਨ ਕਹੇ, ਪਾਥਰ ਕੋ ਜੋ ਕਹਤੇ ਦੇਵਤਾ ਕਿਸੇ ਵਿਅਰਥਾ ਹੋਵੇ ਸੇਵ। ਇਹ ਤਾਲ ਕੇ ਬਚਨ ਕਹੇ ਹਨ। ਕਈ ਪੱਥਰ ਨੂੰ ਪਰਮੇਸ਼ਰ ਮੰਨੀ ਬੈਠੇ ਹਨ।
ਘਾਤ ਪੇੜ ਪਾਦ ਆਪਨ ਤੇ ਜਲੇ,
ਹਾਂ, ਜਿਹੜਾ ਭਾਈ ਪੇੜ ਮੁੱਢ ਹੁੰਦਾ ਨਾ, ਦਰਖਤ ਹੁੰਦਾ ਹੈ, ਉਹ ਪੱਤ ਝੜਦੀ ਰੁੱਤ ਆ ਜਾਂਦੀ, ਉਹ ਪੱਤਰੇ ਝੜ ਜਾਂਦੇ ਆ ਤੇ ਫਿਰ ਖਹਿ ਕੇ ਅੱਗ ਲੱਗਦੀ ਹੈ, ਪੱਤਰਿਆਂ ਦੀ ਅੱਗ ਨਾਲ ਹੀ ਸੜ ਜਾਂਦਾ ਹੈ। ਪੇੜ ਨੀਗਾ ਪੇੜ ਪਾਤ ਹੈ। ਪੇੜ ਜਿਹੜਾ ਦਰਖਤ ਉਹ ਆਪਣੇ ਪੱਤਰਿਆਂ ਦੇ ਨਾਲ ਹੀ ਜਲ ਜਾਂਦਾ ਹੈ। ਇਸੇ ਤਰ੍ਹਾਂ ਜਿਹੜੇ ਹੰਕਾਰੀ ਲੋਕ ਹੈ, ਉਹ ਆਪਣੇ ਸਾਧਨ ਰੂਪੀ ਪੱਤਰਿਆਂ ਦੇ ਹੰਕਾਰ ਦੀ ਅੱਗ ਨਾਲ ਹੀ ਸੜ ਗਏ।
ਸਭ ਕੈ ਪੰਥ ਨ ਕੋ ਚੱਲੈ।
ਹਰੀ ਪਰਮੇਸ਼ਰ ਦੇ ਰਾਸਤੇ ਕੋਈ ਨਹੀਂ ਚੱਲਦਾ।
ਜਿਨ ਜਿਨ ਤਨਕ ਸਿੱਧ ਕੋ ਪਾਇਓ,
ਜੇ ਕਿਸੇ ਨੇ ਰੱਤੀ ਰੱਤੀ ਮਾਤਰ ਕੋਈ ਸਿੱਧੀ ਤਾਕਤ ਪਾ ਵੀ ਲਈ, ਕਰਾਮਾਤ ਕਿਸੇ ਨੂੰ ਭਾਗਾਂ ਦਾ ਸਦਕਾ ਮਿਲ ਵੀ ਗਈ, ਉਹਨਾਂ ਨੇ ਆਪੋ ਆਪਣਾ ਰਾਹ ਚਲਾ ਲਿਆ, ਕਿਸੇ ਦਾ ਕੰਨ ਦੁਖਾ ਦਿੱਤਾ, ਕਿਸੇ ਦਾ ਹਟਾ ਦਿੱਤਾ।
ਤਿਨ ਤਨ ਆਪਣਾ ਰਾਹੋ ਚਲਾਇਓ।
ਕੋਈ ਵੱਡੀ ਸ਼ਕਤੀ ਨਹੀਂ, ਇਹ ਬਹੁਤ ਸੂਖਮ ਸ਼ਕਤੀਆਂ, ਇਹਨਾਂ ਵਿੱਚ ਨਹੀਂ ਪੈਣਾ ਚਾਹੀਦਾ ਸਿੰਘ ਨੂੰ।
ਪਰਮੇਸ਼ਰ ਨਹਿ ਕਿਨਹੂ ਪਹਿਚਾਨਾ,
ਵਾਹਿਗੁਰੂ ਪਰਮੇਸ਼ਰ ਨੂੰ ਕਿਸੇ ਨੇ ਨਹੀਂ ਜਾਣਿਆ।
ਮਮ ਉਚਾਰ ਤੇ ਭਏ ਦੀਵਾਨਾ।
ਸਾਰੇ ਕਹਿੰਦੇ ਮੈਂ ਹੀ ਗੁਰੂ ਹਾਂ, ਇਸ ਤਰ੍ਹਾਂ ਕਹਿ ਕੇ ਕਮਲੇ ਹੋ ਗਏ।
ਪਰਮ ਤਤ ਕਿਨਹੂ ਨਾ ਪਛਾਨਾ,
ਪਰਮ ਤੱਤ ਪਰਮੇਸ਼ਰ ਨੂੰ ਨਹੀਂ ਜਾਣਿਆ ਸਿਧਾਂਤ ਨੂੰ ਕਿਸੇ ਨੇ,
ਆਪ ਆਪ ਹੀ ਸਰ ਭੀਤਰ ਉਰ ਜਾਨਾ।
ਆਪੋ ਆਪਣੇ ਵਿੱਚ ਹੀ ਉਲਝ ਗਏ।
ਸਭ ਜੇ ਜੇ ਰਿਖ ਰਾਜ ਬਨਾਏ,
ਫਿਰ ਜਿਹੜੇ ਇਹ ਰਾਖ ਰਿਖੀ ਰਾਜੇ ਬਣਾਏ ਸੀ ਵੱਡੇ ਵੱਡੇ,
ਤਿਨ ਪੁਨ ਆਪਨ ਸਿਮਰਤ ਚਲਾਏ।
ਉਹਨਾਂ ਨੇ ਸਿਮਰਤੀਆਂ ਅੱਗੇ ਸਤਾਈ ਬਣਾ ਦਿੱਤੀਆਂ। ਰਿਖੀਆਂ ਨੇ ਕਿਹੜਾ ਘੱਟ ਕੀਤੀ ਹੈ।
ਜੇ ਸਿਮਰਤ ਕੇ ਭਏ ਅਨੁਰਾਗੀ,
ਜਿਹੜੇ ਭਾਈ ਸਿਮਰਨੀਆਂ ਇਹ ਸਿਮਰਤੀਆਂ ਦੇ ਅਨੁਰਾਗੀ ਪ੍ਰੇਮੀ ਹੋਏ,
ਤਿਨ ਤਿਨ ਕਿਰਿਆ ਬ੍ਰਹਮ ਕੀ ਤਿਆਗ।
ਉਹਨਾਂ ਨੇ ਵਾਹਿਗੁਰੂ ਦੀ ਪ੍ਰਾਪਤੀ ਜਿਹੜੀ ਕਿਰਿਆ ਸੀ ਉਹ ਤਿਆਗ ਦਿੱਤੀ, ਸਿਮਰਤੀਆਂ ਵਿੱਚ ਹੀ ਪੈ ਗਏ। ਵਿਸ਼ੇਸ਼ ਨੇ ਵੱਖਰੀ ਬਣਾਤੀ, ਜਾਗਵਲਕ ਨੇ ਵੱਖਰੀ ਬਣਾਤੀ, ਮੰਨੂ ਦੀ ਵੱਖਰੀ ਬਣਾ ਬਣ ਗਈ। ਕੋਈ ਕਹਿੰਦੀ ਗਿਆਨ ਦਾ ਕਥਨ ਕਰੀ ਜਾਂਦੀ ਹੈ, ਕੋਈ ਕਰਮ ਕਾਂਡ ਦਾ ਕਥਨ ਕਰਦੀ ਹੈ, ਕੋਈ ਕਹਿੰਦੀ ਜਵਾੜੇ ਨਾਲ ਦਾਤਣ ਪਾਰੋ, ਕੋਈ ਕਹਿੰਦੇ ਲਘੂ ਸ਼ੰਕਾ ਚੜ੍ਹਦੇ ਵੱਲ ਨੂੰ ਮੂੰਹ ਕਰਕੇ ਕਰੋ। ਅਨੇਕ ਪ੍ਰਕਾਰ ਦਾ ਪਖੰਡ ਪੈਦਾ ਕਰ ਦਿੱਤਾ ਇਹਨਾਂ ਨੇ।
ਜੇ ਸਿਮਰੰਤ ਕੇ ਭਏ ਅਨੁਰਾਗੀ,
ਜਿਹੜੇ ਇਹਨਾਂ ਤੇ ਅਨੁਰਾਗੀ ਪ੍ਰੇਮੀ ਹੋਏ,
ਤਿਨ ਤਿਨ ਕਿਰਿਆ ਬ੍ਰਹਮ ਕੀ ਤਿਆਗੀ।
ਇਹਨਾਂ ਨੇ ਪਰਮੇਸ਼ਰ ਦੀ ਪ੍ਰਾਪਤੀ ਦੀ ਕਿਰਿਆ ਛੱਡ ਦਿੱਤੀ
ਜਿਨ ਮਨ ਹਰ ਚਰਨ ਠਹਿਰਾਇਓ,
ਤੇ ਜਿਨ੍ਹਾਂ ਨੇ ਹਰੀ ਦੇ ਚਰਨਾਂ ਵਿੱਚ ਮਨ ਸਥਿਤ ਕਰ ਲਿਆ,
ਸੋ ਸਿਮਰਤ ਕੇ ਰਾਹ ਨ ਆਇਓ।
ਉਹ ਸਿਮਰਤੀਆਂ ਦੇ ਰਾਹ ਨਹੀਂ ਚੱਲੇ, ਇੱਕ ਵਾਹਿਗੁਰੂ ਦੇ ਰਸਤੇ ਚੱਲ ਪਏ।
ਬ੍ਰਹਮਚਾਰ ਹੀ ਵੇਦ ਬਨਾਏ,
ਬਾਰ੍ਹਵੇਂ ਨੇ ਚਾਰ ਵੇਦ ਬਣਾ ਦਿੱਤੇ, ਕਹਿੰਦੇ ਕਲਯੁਗ ਵਿੱਚ ਸਰਵਣ ਬਣਾਇਆ।
ਸਰਬ ਲੋਕ ਤੇ ਕਰਮ ਚਲਾਏ।
ਸਾਰਿਆਂ ਲੋਕਾਂ ਨੂੰ ਵੇਦਾਂ ਦੇ ਕਰਮ ਕਾਂਡ ਵਿੱਚ ਹੀ ਲਾ ਦਿੱਤਾ।
ਜਿਨ ਕੀ ਲਿਵ ਹਰ ਚਰਨ ਲਾਗੀ,
ਜਿਨ੍ਹਾਂ ਦੀ ਹਰੀ ਪਰਮੇਸ਼ਰ ਦਾ ਚਰਨ ਵਿੱਚ ਲਿਵ ਜੁੜ ਗਈ,
ਤੇ ਵੇਦਨ ਤੇ ਭਏ ਤਿਆਗੀ।
ਉਹ ਵੇਦਾਂ ਦਾ ਤਿਆਗ ਕਰ ਦਿੱਤਾ। ਉਹਨਾਂ ਨੇ ਕਹਿ ਦਿੱਤਾ ਕਿ ਵੇਦ ਕਿਤੇਬ ਇਫਰਤਾ ਇਫਤਰਾ ਭਾਈ ਦਿਲ ਕਾ ਫਿਕਰ ਨਾ ਜਾਏ, ਕਹਿ ਦਿੱਤਾ ਉਹਨਾਂ ਨੇ।
ਜਿਨ ਮਤ ਵੇਦ ਕਤੇਬਨ ਤਿਆਗੀ,
ਜਿਨ੍ਹਾਂ ਨੇ ਵੇਦਾਂ ਤੇ ਕਿਤਾਬਾਂ ਦੀ ਮੱਤ ਛੱਡ ਦਿੱਤੀ ਸਿੱਖਿਆ, ਉਹ ਪਰਮੇਸ਼ਰ ਦੇ ਪ੍ਰੇਮੀ ਹੋ ਗਏ।
ਪਾਰ ਬ੍ਰਹਮ ਕੇ ਭਏ ਅਨੁਰਾਗੀ। ਜਿਨ ਕੇ ਗੂੜ ਮਤ ਜੇ ਚਲਹੀ,
ਜਿਹੜੇ ਭਾਈ ਇਹਨਾਂ ਦੇ ਗੂੜ ਮਤ ਗੁਪਤ ਰਸਤੇ ਪਰਮੇਸ਼ਰ ਦੇ ਚੱਲ ਪਏ,
ਭਾਤ ਅਨੇਕ ਦੁਖਨ ਸੋ ਦਲਹੀ।
ਉਹ ਅਨੇਕ ਪ੍ਰਕਾਰ ਦੇ ਦੁੱਖਾਂ ਨੂੰ ਦਲ ਦਿੰਦੇ ਹਨ।
ਜੇ ਜੇ ਸਹਿਤ ਜਾਤਨ ਸੁੰਦੇ ਸੁੰਦੇ,
ਸੰਦੇਹ ਜੇ ਜੇ ਸਹਿਤ ਜਾਤਨ ਸੰਦੇਹ, ਸੰਦੇਹ ਜਤ ਨਾਮ ਤਾਰਨ ਦਾ, ਸਹਿਤ ਨਾਮ ਨਾਲ ਦਾ। ਜਿਹੜੇ ਪ੍ਰੇਮ ਦੇ ਸਹਿਤ ਹੋ ਕੇ ਪਰਮੇਸ਼ਰ ਦੀ ਤਾੜਨਾ ਨੂੰ ਝੱਲਦੇ ਸਹਾਰਦੇ ਹਨ।
ਪ੍ਰਭ ਕੋ ਸੰਗ ਨ ਛਾੜਤ ਨੇਹ।
ਉਹ ਪਰਮੇਸ਼ਰ ਦੇ ਸਾਥ ਦਾ ਪਿਆਰ ਨਹੀਂ ਕਦੇ ਛੱਡਦੇ। ਅੰਮ੍ਰਿਤ ਵੇਲੇ ਉੱਠਣਾ, ਬਾਣੀ ਪੜ੍ਹਨੀ, ਭਾਵੇਂ ਭਾਈ ਮੱਝ ਦੀ ਤਰ੍ਹਾਂ ਸਾਰਾ ਕੁਝ ਹੀ ਵਿਕ ਜਾਵੇ, ਉਹ ਪਰਮੇਸ਼ਰ ਦੀ ਤਾੜਨਾ ਨੂੰ ਕਦੇ ਗੁੱਸੇ ਦੇ ਸਹਿਤ ਹੋ ਕੇ ਛੱਡਦੇ ਨਹੀਂ, ਪ੍ਰੇਮ ਕਰਦੇ ਹਨ।
ਤੇ ਤੇ ਪਰਮਪੁਰੀ ਕਹੇ ਜਾਹੀ।
ਉਹ ਪਰਮੇਸ਼ਰ ਦੀ ਪੁਰੀ ਸੱਚਖੰਡ ਨੂੰ ਜਾਂਦੇ ਹਨ ਭਾਈ।
ਤਿਨ ਹਰ ਸਿਉ ਅੰਤਰ ਕਿਛ ਨਾਹੀ।
ਉਹਨਾਂ ਵਿੱਚ ਤੇ ਵਾਹਿਗੁਰੂ ਵਿੱਚ ਕੋਈ ਵੀ ਫਰਕ ਨਹੀਂ ਹੈ। ਹਰ ਹਰ ਜਨ ਏਕ ਹੈ, ਵਿਚਾਰ ਕਿਤਨਾ ਹੈ।
ਜੇ ਜੇ ਜੀ ਜਾਤਨ ਤੇ ਡਰੇ।
ਤੇ ਜਿਹੜੇ ਭਾਈ ਤਾੜਨਾ ਤੋਂ ਡਰਦੇ ਆ ਕਿਤੇ ਸਤਿਗੁਰੂ ਚਰਖੜੀ ਤੇ ਨਾ ਚੜਾ ਦੇਣ, ਕਿ ਸੀਨ ਨਾ ਤਲੀ ਤੇ ਰੱਖਣਾ ਪਵੇ, ਕਦੇ ਗੁਰੂ ਦੇ ਸਾਹਮਣੇ ਖੜੋ ਕੇ ਹੁਕਮਨਾਮਾ ਦੀ ਉਲੰਘਣਾ ਕਰਕੇ ਨਰਕ ਧਾਰੀਆਂ ਨਾਲ ਮਿਲ ਕੇ ਕਿਤੇ ਤਾੜਨਾ ਨਾ ਝੱਲਣੀ ਪਵੇ, ਜਿਹੜੇ ਇਹੋ ਜਿਹੇ ਆ
ਪਰਮ ਪੁਰਖ ਤਜ ਤਿਨ ਮਗ ਪਰੇ।
ਉਹ ਪਰਮੇਸ਼ਰ ਨੂੰ ਛੱਡ ਕੇ ਦੇਹ ਧਾਰੀਆਂ ਮਗਰ ਲੱਗ ਗਏ।
ਤੇ ਤੇ ਨਰਕ ਕੁੰਡ ਮੋਹ ਪਰਹੀ।
ਮਹਾਰਾਜ ਕਹਿੰਦੇ ਜਿਹੜੇ ਐਸੇ ਆ ਨਾ ਪਖੰਡੀ ਲਾਲਚੀ ਕੁਰਸੀਆਂ ਵਾਲੇ, ਨਰਕ ਵਿੱਚ ਹੀ ਪੈਣਗੇ ਅੰਤ ਨੂੰ। ਆਪਣੇ ਵਰਗੇ ਨਾਲ ਕੋਈ ਗੁੱਸਾ ਕਰ ਲੇਗਾ, ਕਲਗੀਧਰ ਨਾਲ ਗੁੱਸਾ ਕਰਕੇ ਕੀ ਵਿਗਾੜ ਦੇਗਾ ਕੋਈ?
ਬਾਰ ਬਾਰ ਜਗ ਮੂੰਹ ਬਪ ਧਰਹੀ।
ਉਹ ਪੁਨਾ ਪੁਨਾ ਜੰਮਣ ਮਰਨਗੇ, ਕੁੱਤਿਆਂ ਬਿੱਲਿਆਂ ਦੀ ਜੂਨ ਚ ਪੈਣਗੇ।
ਚੌਪਈ ਜੋ ਇਹ ਕਥਾ ਸੁਣੈ ਅਰ ਗਾਵੈ,
ਮਹਾਰਾਜ ਕਹਿੰਦੇ ਪਾਇਆ ਕਥਾ ਸੁਣੇਗਾ ਤੇ ਗਾਵੇਗਾ, ਪ੍ਰੇਮ ਨਾਲ ਯਾਦ ਕਰੇਗਾ।
ਦੁਖ ਪਾਪ ਤੇ ਨਿਕਟ ਨਾ ਆਵੈ।
ਇਹ ਪਾਪ ਤੇ ਦੁੱਖ ਜਿਹੜੇ ਹਨ ਜਾਂ ਪਾਪਾਂ ਕਰਕੇ ਜਿਹੜੇ ਦੁੱਖ ਲੱਗਣੇ ਉਹ ਨਿਕਟ ਨਹੀਂ ਆਉਣਗੇ।
ਬਿਸਨ ਭਗਤ ਕੀ ਇਹ ਫਲ ਹੋਈ,
ਇਹ ਵਿਸ਼ਨ ਜੋ ਪਰਮੇਸ਼ਰ ਹੈ ਨਾ, ਬੇ ਸੰਸਾਰ ਨੂੰ ਚੇਸ਼ਟਾ ਦੇਣ ਵਾਲਾ, ਉਹਦੀ ਭਗਤੀ ਦਾ ਫਲ ਹੋਵੇਗਾ ਕਿ ਦੁੱਖ ਤੇ ਪਾਪ ਨਹੀਂ ਕੋਈ ਲੱਗੇਗਾ, ਇਹ ਨਿਵਰਤ ਹੋ ਜਾਵੇਗਾ। ਵਿਸ਼ਨੂੰ ਦਾ ਸਮਝ ਲਿਓ, ਵਿਸ਼ਨ ਭਗਤ ਕੀ, ਜੋ ਦੇਸ਼ ਸੰਸਾਰ ਨੂੰ ਅਣਚੇਸ਼ਟਾ ਕਰਾਉਣ ਵਾਲਾ ਹੈ, ਉਹਦੀ ਇਹ ਭਗਤੀ ਦਾ ਫਲ ਹੋਵੇਗਾ।
ਆਦ ਵਿਆਦ ਛੁਐ ਸਕੈ ਨਾ ਕੋਈ।
ਆਦਿ ਵਿਆਧੀ ਜਿਤਨੇ ਹਨ, ਆਦਿ ਵਿਆਧੀ ਤੇ ਉਪਾਧੀ, ਇਹ ਤਾਪ ਤੇ ਵਿਆਧ ਪੀੜਾ, ਇਹ ਵੀ ਛੋ ਸਕਣ ਕੋਈ ਨੇੜੇ ਨਹੀਂ ਛੋ ਸਕੇਗਾ ਕੋਈ ਭਗਤੀ ਕਰਨ ਵਾਲਿਆਂ ਦੇ।
ਸੰਮਤ ਸਤਰਹ ਸਹਸ ਪਚਾਵਨ,
ਸੰਮਤ ਜੋ ਹੈ ਸਤਰਾਂ ਸਤਾਰਾਂ ਦਾ ਨਾਮ ਹੈ ਤੇ ਸਹਸ ਨਾਮ ਹੈ ਸੌ ਦਾ, ਸਤਾਰਾਂ ਸੌ ਹੋ ਗਿਆ, ਤੇ ਪਚਾਵਨ ਨਾਮ ਹੈ ਪਚਵੰਜਾ ਦਾ। ਇਹ ਸਤਾਰਾਂ ਸੌ ਪਚਵੰਜਾ ਦੇ ਵਿੱਚ
ਹਾੜ ਬਦੀ ਪ੍ਰਥਮ ਸੁਖ ਦਾਵਨ।
ਇਹ ਹਾੜ ਦੀ ਵਧੀ ਪੱਖ ਸੀ, ਹਨੇਰ ਪੱਖ ਦੀ ਪ੍ਰਥਮ ਪਹਿਲੀ ਸੁੱਖ ਦੇ ਦੇਣ ਵਾਲੀ ਸੁਦੀ ਚਾਨਣ ਦਾ ਹੁੰਦਾ ਨੇ।
ਤਵੈ ਤਵੈ ਪ੍ਰਸਾਦ ਕਰ ਗ੍ਰੰਥ ਸੁਧਾਰਾ,
ਓਏ ਤੇਰੀ ਪ੍ਰਸਾਰ ਕਿਰਪਾ ਕਰਕੇ ਹੇ ਪਰਮੇਸ਼ਰ, ਅਸੀਂ ਇਹ ਗ੍ਰੰਥ ਸੁਧਾਰਾ ਬਣਾਇਆ ਹੈ।
ਭੂਲ ਪਰੀ ਲਹੋ ਲੇਹੋ ਸੁਧਾਰਾ।
ਜੇ ਕਿਸੇ ਪ੍ਰਕਾਰ ਦੀ ਕੋਈ ਭੁੱਲ ਸਮਝਦਾ ਤਾਂ ਉਹ ਸੁਧਾਰ ਲਵੇ, ਪਰ ਅਸੀਂ ਸੂਖਮ ਰੂਪ ਵਿੱਚ ਦੱਸਿਆ, ਮਤਾ ਕੋਈ ਕਹੇ ਕਿ ਕਲਗੀਧਰ ਭੁੱਲ ਗਏ ਹੈ। ਪਰ ਜੇ ਕਿਸੇ ਕਵੀ ਦਾ ਖਿਆਲ ਹੈ ਵੀ ਛੱਡ ਦਿੱਤਾ ਹੈ, ਗ੍ਰੰਥ ਵਧਣ ਤੋਂ ਸੰਕੋਚ ਕਰਕੇ ਛੱਡਿਆ ਹੈ, ਜੇ ਕੋਈ ਚਾਹੇ ਕਿ ਆਪਣੀ ਸੁਧਾਰ ਕਰ ਲਵੇ, ਹੋਰ ਵਿਸਤਾਰ ਕਰਨਾ ਕਰ ਲਵੇ।
ਦੋਹਰਾ ਨੇਤਰ ਤੁਮ ਕੇ ਚਰਨ ਤਰ,
ਇਹ ਬਣਾਇਆ ਕਿੱਥੇ ਸਤਾਰਾਂ ਸੌ ਪਚਵੰਜਾ ਚ? ਉਹ ਮਹਾਰਾਜ ਕਹਿੰਦੇ ਨੇਤਰ,
ਨੇਤਰ ਤੁੰਗ ਕੇ ਚਰਨ ਤਰ।
ਨੇਤਰ ਜਿਹੜੀ ਨੈਣਾ ਦੇਵੀ ਹੈ, ਤੁੰਗ ਉੱਚੇ ਪਹਾੜ ਵਾਲੀ, ਉਹ ਪਹਾੜ ਦੇ ਚਰਨ ਪੈਰਾਂ ਦੇ ਤਰ ਥੱਲੇ
ਸਦਰਬ ਤੀਰ ਤਰੰਗ,
ਤੇ ਸਤਲੁਜ ਜਿਹੜਾ ਦਰਿਆ ਚੱਲਦਾ ਹੈ ਇਹਦੇ ਤੀਰ ਕਿਨਾਰੇ ਤੇ
ਸ੍ਰੀ ਭਗਵਤ ਪੂਰਨ ਕੀਓ।
ਇਹ ਸ੍ਰੀ ਸਰੋਮਣੀ ਜੋ ਹੈ ਭਗਵਤ ਦਾ, ਜੋ ਭਾਗਵਤ ਦੇ ਵਿੱਚੋਂ ਰਾਮਚੰਦਰ ਦਾ ਜੀਵਨ ਸੀ ਉਹ ਪੂਰਨ ਕੀਓ, ਇੱਥੇ ਸੰਪੂਰਨ ਕੀਤਾ ਹੈ ਭਾਈ।
ਰਘਬਰ ਕਥਾ ਪ੍ਰਸੰਗ।
ਇਹ ਰਾਘਵਾਂ ਦੀ ਕੁਲ ਦੇ ਬਾਹਰ ਸ੍ਰੇਸ਼ਟ ਰਾਮਚੰਦਰ ਦੀ ਕਥਾ ਦਾ ਜਿਹੜਾ ਪ੍ਰਸੰਗ ਚੱਲਦਾ ਸੀ ਉਹ ਇੱਥੇ ਪੂਰਾ ਕੀਤਾ ਹੈ।
ਦੋਹਰਾ ਸਾਧ ਅਸਾਧ ਜਾਣੋ ਨਹੀਂ,
ਇਹ ਸਾਧ ਚੰਗਾ ਤੇ ਸਾਧ ਮਾੜਾ ਅਸੀਂ ਨਹੀਂ ਇਹ ਪਛਾਣ ਕੀਤੇ।
ਬਾਦ ਸੁਬਾਦ ਵਿਵਾਦ।
ਝਗੜਾ ਜਾਂ ਨਾ ਝਗੜਾ, ਗੁਣ ਔਗਣ ਤੇ ਸੁਭ ਗੁਣ, ਇਹ ਜਿਹੜੇ ਸਨ ਇਹ ਤਿੰਨੇ ਹੀ
ਗ੍ਰੰਥ ਸਕਲ ਪੂਰਨ ਕੀਓ।
ਅਸੀਂ ਚੰਗਾ ਮਾੜਾ, ਗੁਣ ਔਗਣ ਤੇ ਚੰਗੇ ਗੁਣ, ਇਹਨਾਂ ਸਾਰਿਆਂ ਦਾ ਤਿਆਗ ਕਰਕੇ ਗ੍ਰੰਥ ਸਕਲ ਪੂਰਨ ਕੀਓ। ਇਹ ਸਮੂਹ ਗ੍ਰੰਥ ਜਿਹੜਾ ਅਸੀਂ ਪੂਰਾ ਕੀਤਾ, ਕੀਤਾ ਕਿਵੇਂ?
ਭਗਵਤ ਕਿਰਪਾ ਪ੍ਰਸਾਦ।
ਭਗਵਤ ਭਗਵੰਤ ਜੋ ਪਰਮੇਸ਼ਰ ਹੈ ਉਹਦੀ ਪ੍ਰਸਾਦ ਕਿਰਪਾ ਦੇ ਨਾਲ, ਉਹਦੀ ਕਿਰਪਾ ਦੇ ਕਿਰਪਾਲੂ ਕਿਰਪਾ ਪ੍ਰਸਾਦ, ਕਿਰਪਾ ਕਿਰਪਾਲੂ ਜੋ ਭਗਵੰਤ ਹੈ ਕਿਰਪਾ ਕਰਨ ਵਾਲਾ ਹੈ, ਉਹਦੀ ਪ੍ਰਸਾਦ ਕਿਰਪਾ ਨਾਲ ਅਸੀਂ ਇਹ ਸਾਰਾ ਗ੍ਰੰਥ ਸੰਪੂਰਨ ਕੀਤਾ ਹੈ।
ਸਵਈਆ ਪਾਏ ਗਏ ਜਬ ਤੇ ਤੁਮਰੇ,
ਇਹ ਨਿਚੋੜ ਦੱਸਿਆ ਹੈ ਸਾਰੇ ਰਾਮਾ ਅਵਤਾਰ ਦਾ ਇਹਨਾਂ ਦੀ ਕੀ ਕਰਤੂਤ ਸੀ ਤੇ ਕੀ ਕੀ ਕਰਦੇ ਰਹੇ, ਉਹ ਦੱਸ ਕੇ ਆਪ ਮਹਾਰਾਜ ਆਪਣਾ ਨਿਸ਼ਚਾ ਦ੍ਰਿੜ ਕਰਵਾ ਰਹੇ ਹੈ ਕਿ ਸਿੱਖੋ ਕਦੇ ਸੁਣ ਕੇ ਨਾ ਕਹੇ ਅਸੀਂ ਰਾਮਚੰਦਰ ਦੇ ਪਾਸ਼ਕ ਬਣ ਗਏ ਜਾਂ ਸੀਤਾ ਦੇ, ਸਾਡਾ ਜਿਹੜਾ ਨਿਸ਼ਚਾ ਉਹ ਸੁਣੋ।
ਪਾਏ ਗਏ ਜਬ ਤੇ ਤੁਮਰੇ।
ਪਾਏ ਪਾਏ ਗਏ, ਜਦੋਂ ਤੋਂ ਪਾਏ ਪੈਰ ਗਏ ਪਕੜੇ ਹਨ ਜਬ ਤੇ ਜਦੋਂ ਤੋਂ ਤੁਮਰੇ ਤੁਹਾਡੇ
ਤਬ ਤੇ ਕੋ ਤਬ ਤੇ ਕੋ ਆਂਖ ਤਰੇ ਨਹੀਂ ਆਨਿਓ।
ਤਬ ਤੇ ਤਦੋਂ ਤੋਂ ਕੋਈ ਵੀ ਅਸੀਂ ਆਂਖ ਅੱਖ ਦੇ ਤਰੇ ਥੱਲੇ ਲਿਆਂਦਾ ਨਹੀਂ ਕਿਸੇ ਨੂੰ। ਐਸੀ ਕਿਰਪਾ ਹੋਈ ਹੈ ਅਕਾਲ ਪੁਰਖ ਤੁਹਾਡੀ, ਕਿਸੇ ਨੂੰ ਥੱਲੇ ਨਹੀਂ ਲਿਆਂਦਾ, ਕਾਣ ਕਨੋੜ ਨਹੀਂ ਮੰਨੀ ਕਿਸੇ ਦੀ।
ਰਾਮ ਰਹੀਮ ਰਾਮ ਰਹੀਮ ਪੁਰਾਨ ਕੁਰਾਨ।
ਇਹ ਰਾਮਚੰਦਰ ਜੀ ਰਹੀਮ ਆਲਕ ਤੇ ਪੁਰਾਣ ਆਲਕ ਤੇ ਕੁਰਾਨ ਆਦਿਕ, ਅਠਾਰਾਂ ਪੁਰਾਣ ਤੇ ਚਾਰੇ ਕੁਰਾਨ, ਜਮੂਰ ਆਲਕ ਅੰਜੀਰ ਤੇ ਤ੍ਰੇਤ ਆਲਕ ਜਿਤਨੇ ਮੰਨੇ ਐ।
ਅਨੇਕ ਅਨੇਕ ਕਹੈ ਮਤ ਏਕ ਨਾ ਮਾਨਿਓ,
ਇਹ ਅਨੇਕਾਂ ਹੀ ਗੱਲਾਂ ਕਹਿੰਦੇ ਹਨ, ਅਨੇਕਾਂ ਇਹਨਾਂ ਨੂੰ ਕਹਿਣ ਵਾਲੇ ਐ, ਅਨੇਕਾਂ ਮਤ ਦੀਆਂ ਗੱਲਾਂ ਕਰਦੇ, ਪਰ ਏਕ ਨਾ ਮੰਨ, ਏਕ ਨਾ ਇੱਕ ਵੀ ਨਹੀਂ ਅਸੀਂ ਮੰਨੀ ਭਾਈ ਇਹਨਾਂ ਦੀ।
ਏਕ ਨਾ ਮਾਨਿਓ। ਸਿਮਰਤ ਸ਼ਾਸਤਰ ਵੇਦ ਸਭੈ,
ਸਿਮਰਤ ਸਤਾਈ ਸਿਮਰਤੀਆਂ, ਛੇ ਸ਼ਾਸਤਰ ਤੇ ਵੇਦ ਸਭਾ ਚਾਰੇ ਵੇਦ
ਬਹੁ ਭੇਦ ਕਹੈ
ਬਹੁਤ ਤਰੀਕੇ ਦੇ ਨਾਲ ਭੇਦ ਫਰਕ ਕਹਿੰਦੇ ਹਨ।
ਹਮ ਏਕ ਨਾ ਜਾਣਿਓ।
ਅਸੀਂ ਇਹਨਾਂ ਚੋਂ ਇੱਕ ਵੀ ਨਹੀਂ ਜਾਣਿਆ।
ਸ੍ਰੀ ਅਸਪਾਨ ਕਿਰਪਾ ਤੁਮਰੀ ਕਰ,
ਹਾਂ ਹੇ ਸ੍ਰੀ ਅਸਪਾਨ, ਸ੍ਰੀ ਸ਼੍ਰੋਮਣੀ, ਆਸ ਕਿਰਪਾਨ ਨੂੰ ਪਾਨ ਪਕੜਨ ਵਾਲੇ, ਅਸਪਾਨ ਨਾਲ ਕਿਰਪਾਨ ਦਾ ਪਾਨ ਹੱਥ 'ਚ ਪਕੜਨ ਵਾਲੇ ਕਿਰਪਾਨ ਨੂੰ ਹੇ ਸ੍ਰੀ ਸ਼੍ਰੋਮਣੀ ਪਰਮੇਸ਼ਰ, ਤੁਹਾਡੀ ਕਿਰਪਾ ਕਰਕੇ, ਤੋਂ ਕਿਰਪਾ ਤੁਮਰੀ ਕਰ, ਤੁਹਾਡੀ ਕਿਰਪਾ ਕਰਕੇ ਕਰ ਕੀਤਾ ਹੈ ਪੂਰਾ ਗ੍ਰੰਥ।
ਕਿਰਪਾ ਤੁਮਰੀ ਕਰ।
ਮੈਂ ਨਾ ਕਹਿਓ ਸਭ ਤੋਹੇ ਬਖਾਨਿਓ।
ਮੈਂ ਅਸੀਂ ਨਹੀਂ ਮਾਰੇ ਕਹਿੰਦੇ ਕੁਝ ਵੀ ਕਿਹਾ, ਸਭ ਤੋਹੇ ਬਖਾਨੇ, ਤੁਸੀਂ ਬਖਾਨਿਓ ਕਥਨ ਕਰਵਾਇਆ ਹੈ, ਤੁਹਾਡੀ ਕਿਰਪਾ ਨਾਲ ਅਸੀਂ ਵਖਿਆਨ ਕੀਤਾ, ਅਸੀਂ ਆਪੋ ਕੁਝ ਨਹੀਂ ਕਿਹਾ। ਹਉ ਆਪੋ ਬੋਲ ਨਾ ਜਾਣਦਾ, ਮੈਂ ਕਿਹਾ ਸਭ ਹੁਕਮਾਓ ਜੀਓ।
ਦੋਹਰਾ ਸਗਲ ਦਵਾਰ ਕਉ ਛਾੜ ਕੈ
ਇਹ ਫੈਸਲਾ ਕਰ ਦਿੱਤਾ ਸਮਾਪਤੀ ਦੀ ਪੰਕਤੀ 'ਚ। ਮਹਾਰਾਜ ਕਹਿੰਦੇ ਸਾਰੇ ਦੁਆਰੇ ਦਰਵਾਜ਼ਿਆਂ ਨੂੰ ਛੱਡ ਕੇ
ਗਇਓ ਤੁਹਾਰੋ ਦਵਾਰ।
ਹੇ ਪਰਮੇਸ਼ਰ ਅਕਾਲ ਪੁਰਖ ਦਾ ਤੁਹਾਡਾ ਹੀ ਦਰਵਾਜ਼ਾ ਗ੍ਰਹਿਣ ਕੀਤਾ ਹੈ, ਪਕੜਿਆ ਹੈ।
ਬਾਹੇ ਗਹੇ ਕੀ ਲਾਜ ਆਸ।
ਇਹ ਬਾਂਹ ਪਕੜ ਦੀ ਲਾਜ ਆਸ ਹੈ, ਇਹ ਤੁਹਾਨੂੰ ਸ਼ਰਮ ਹੈ ਸਾਡੀ ਬਾਂਹ ਪਕੜੀ ਹੋਈ ਦੀ।
ਗੋਬਿੰਦ ਦਾਸ ਤੁਹਾਰ।
ਸਾਡਾ ਨਾਮ ਗੋਬਿੰਦ ਹੈ, ਅਸੀਂ ਦਾਸ ਸੇਵਕਾਂ ਕਿਹਦੇ? ਕਹਿੰਦੇ ਤੁਹਾਰ, ਤੁਹਾਡੇ ਸੇਵਕ ਹੈ ਅਕਾਲ ਪੁਰਖ, ਹੋਰ ਕਿਸੇ ਦੇ ਨਹੀਂ। ਕਿਉਂਕਿ ਸਤਾਰਾਂ ਸੌ ਪਚਵੰਜਾ ਵਿੱਚ ਗ੍ਰੰਥ ਰਚਿਆ ਤੇ ਅੰਮ੍ਰਿਤ ਛਕਿਆ ਸਤਾਰਾਂ ਸੌ ਛਪੰਜਾ ਚ। ਇਸ ਵਾਸਤੇ ਗੋਬਿੰਦ ਸਿੰਘ ਨਾਮ ਨਹੀਂ ਇੱਥੇ, ਗੋਬਿੰਦ ਕੱਲਾ ਤਾਂ ਹੀ ਲਿਖਿਆ, ਸਿੰਘ ਨਾਮ ਅੱਗੇ ਜਾ ਕੇ ਆਵੇਗਾ। ਸੋ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਹੇ ਅਕਾਲ ਪੁਰਖ ਵਾਹਿਗੁਰੂ, ਤੁਹਾਡੇ ਅਸੀਂ ਸੇਵਕ ਹਾਂ। ਇਹ ਨਿਚੋੜ ਨਿਸ਼ਚਾ ਨਿਰਣਾ ਕਰਕੇ ਸਤਿਗੁਰੂ ਜੀ ਨੇ ਦੱਸ ਦਿੱਤਾ ਹੈ।
ਇਤ ਸ੍ਰੀ ਰਮਾਇਣ ਸਮਾਪਤ ਮਸਤ।
ਇੱਥੇ ਜੋ ਰਮਾਇਣ ਦਾ ਪ੍ਰਸੰਗ ਸੀ ਰਾਮਚੰਦਰ ਦਾ ਆਰੰਭ ਕੀਤਾ, ਉਹ ਇੱਥੇ ਮਸਤ ਸਮਾਪਤ ਹੋਇਆ ਹੈ।
ਦੋਹਰਾ ਸਗਲ ਦਵਾਰ ਕਉ ਛਾੜ ਕੈ ਗਇਓ ਤੁਹਾਰੋ ਦਵਾਰ।
ਗਇਓ ਤੁਹਾਰੋ ਦਵਾਰ, ਬਾਹੇ ਗਏ ਕੀ ਲਾਜ ਆਸ, ਗੋਬਿੰਦ ਦਾਸ ਤੁਹਾਰ।
ਬਾਹੇ ਗਏ ਕੀ ਲਾਜ ਆਸ, ਗੋਬਿੰਦ ਦਾਸ ਤੁਹਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।